ਉਹ ਬਣਨੇ ਆਪਣੇ ਰੋੜੇ ਹੋ ਪੰਜਾਬ ਦੇ ਰਾਹਾਂ 'ਚ ਹੋਰ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲਈਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ ਉਹ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ-ਕਿਚਨ ਮਕਾਉਣਿਆਂ ਯਾਰ ਆ ਜਾਓ ਉੱਥੇ ਲੁਧਿਆਣੇ ਬਚਪਨ ਖਾ ਗੇ ਜਵਾਨੀ ਖਾ ਗੇ ਬੁਢਾਪਾ ਖਾ ਗੇ ਦੱਸੋ ਕਿਤੇ ਨਹੀਂ ਜਾਂਦਾ ਸੋ ਇਹਨਾਂ ਨੂੰ ਦੁੱਖੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲੋਂ ਜਾਂਦੇ ਨੇ ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ ਰਾਹ 'ਚ ਇਧਰ ਉਧਰ ਹੀ ਰਹਿ ਜਾਂਦੇ ਸੀ ਉਦ ਤੱਕ ਨਹੀਂ ਪਹੁੰਚਦੇ ਸੀ ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ ਮੈਂ ਪਹਿਲਾਂ ਕਸਟਾ ਕੁਸਟਾ ਚ ਮੈਂ ਕਿਹੜਾ ਗੈਸ ਬਲਡਿੰਗ ਕਰਦਾ ਸੀ ਤੁਹਾਨੂੰ ਸਿੱਧੇ ਹੋਏ ਨਾ ਸਾਰੇ ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ ਤੇ ਇਮਾਨਦਾਰੀ ਹੈ ਜੇ ਥੋੜੀ ਵੀ ਬੇਬਿਆਨੀ ਹੋਗੀ ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਜ਼ੇ ਖਾਣ ਦਾ ਜਾਂ ਕੋਈ ਹੋਰ ਗਰੁੱਪイズਮ ਦਾ ਜਾਂ ਕੋਈ ਉਹਦਾ ਲੱਗਿਆ ਰੋਪ ਫਿਰ ਮੈਂ ਨਹੀਂ ਬੋਲਦਾ ਫਿਰ ਮਕਾਨਾ ਹੋ ਜਾਊਗਾ ਸੁਮੇ ਇਸੇ ਕਰਕੇ ਕੋਈ ਇੱਕੋ ਕਹਿੰਦਾ ਉਹ ਕਹਿੰਦਾ ਚੱਕੀ ਚ ਕਹਿੰਦਾ 26 ਜਨਵਰੀ ਵਾਲੇ ਚ ਕੇਦਰੀਵਾਲ ਦੇ ਭਵੰਤ ਮਾਨ ਨੇ ਫੋਟੋ ਲਾ ਲਈ ਸੀ ਉਹ ਮੈਂ ਕਿਹਾ ਪ੍ਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ ਅ ਕੱਲ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਲੱਗੀ ਸੀ ਮੈਂ ਕਿਹਾ ਹੁਣ ਦੱਸਗਾ ਪਹਿਲਾਂ ਕੀ ਹੋਇਆ ਨਿੱਜੀ ਸੋਚ ਸੀ ਕਹਿੰਦੇ ਲੈ ਆਏ ਰੱਬਾ ਨਿੱਜੀ ਸੋਚਾਂ ਨੇ ਬਹੁਤ ਬਏਕਦਾ ਇੱਥੇ ਉਹ ਬਣਨੇ ਆਪਣੇ ਰੋੜੇ ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲਈਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ ਉਹ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚਕਿਚਨ ਮਕਾਉਣੇ ਆ ਯਾਰ ਆ ਜਾਓ ਇੱਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਇਆ ਕੋਈ ਉੱਥੇ ਤੂੰ ਹੀ ਦੇਖਿਆ ਨਾ ਸਾਰਾ ਕੋਈ ਆਇਆ ਕਿਉਂ ਨਹੀਂ ਆਇਆ ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ ਔਰ ਇੱਕ ਤੋਂ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ ਪਹਿਲਾਂ ਤੋਂ ਪਤਾ ਜਦੋਂ ਕੈਸਟਾ ਸੀੜੀਆਂ ਕਰਦਾ ਸੀ ਨਾ ਉਦੋਂ ਮੈਂ ਪੋਲੀਟਿਕਲ ਸਟਾਇਰ ਕਰਦਾ ਸੀ ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੁਢਾਪਾ ਖਾ ਗਏ ਦੱਸੋ ਕਿਤੇ ਨਹੀਂ ਜਾਣ ਜੋਗੇ ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ ਸਿੱਧੇ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਕੁਈ ਸਰਕਾਰੀ ਸਕੂਲ ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ 인ਫਰਾਸਟ੍ਰਕਚਰ ਹੈ ਨਹੀਂ ਸੀ ਜੀ ਐਸ ਵਕਤ ਆਪਣੇ 20000 ਸਰਕਾਰੀ ਸਕੂਲ ਹੈ ਐਸ ਵਕਤ 17 18000 ਸਰਕਾਰੀ ਸਕੂਲਾਂ ਚ ਕੰਮ ਚੱਲ ਰਿਹਾ ਕਿਹਦੀ ਚਾਰ ਦੀਵਾਰੀ ਬਣ ਰਹੀ ਹੈ ਕਿਤੇ ਸਮਾਰਟ ਰੂਮ ਬਣ ਰਹੇ ਨੇ ਕਿਤੇ ਬਾਥਰੂਮ ਬਣ ਰਹੇ ਨੇ ਕਿਤੇ ਫਰਨੀਚਰ ਪਹੁੰਚ ਰਿਹਾ ਹੁਣ ਜਾ ਕੇ ਠੀਕ ਕਰਨ ਲੱਗੇ ਆ ਜੀ ਹੁਣ ਦੇਖੋ ਤੁਸੀਂ ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗੇ ਹੁਣ ਸਾਡੇ ਕੋਲ ਗਿਣਤੀ ਆ ਗਈ ਸਰਕਾਰੀ ਚ ਲਾਉਣ ਲੱਗ ਪਏ ਹੁਣ ਯਕੀਨ ਬਣ ਗਿਆ ਗੱਲ ਤਾਂ ਯਕੀਨ ਦੀ ਹੈ ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ ਗੱਲ ਆ ਕੇ ਵਿਸ਼ਵਾਸ ਤੇ ਨਿਭੜ ਜਾਂਦੀ ਸੋ ਇੱਕ ਸ਼ਾਇਰ ਨੇ ਲਿਖਿਆ ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਹੈ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਤੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੂ ਘਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਸੋ ਇਹਨਾਂ ਨੂੰ ਦੁੱਕੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ ਜਿਹੜੀ ਕਿ ਹੁਣ ਨਹੀਂ ਹੈ ਬਸ ਇਹੀ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਕਿਹ ਕਹਿੰਦੀ ਦਿੰਦਾ ਕਿ ਆਮ ਕਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ ਇਹ ਆਮ ਕਰ ਦਾ ਮੁੰਡਾ ਆਮ ਕਰਾਂ ਦੇ ਮੁੰਡੇ ਓਮ ਐਮ ਐਲ ਏ ਮੰਤਰੀ ਕਿਉਂ ਬਣ ਗਏ ਬਸ ਅਸੀਂ ਉਹੀ ਬਣਦੇ ਹੁੰਨੇ ਆ ਸਾਡੇ ਪੁੱਤ ਪਤੀਜੀ ਬਣਦੇ ਹੁੰਦੇ ਬਸ ਆ ਆਦੂ ਕਰੀ ਹੋਰ ਕੋਈ ਦੋਖ ਨਹੀਂ ਔਰ ਇਸ ਦਾ ਕੋਈ ਇਲਾਜ ਹੈ ਨਹੀਂ ਇਹ ਤੁਸੀਂ ਕੀਤਾ ਇਹ ਕੰਮ ਤਾਂ ਤੁਸੀਂ ਕੀਤਾ ਨਾ ਜਦੋਂ 22 ਦੇ ਵਿੱਚ ਜੋ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਕੱਬ ਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ ਔਰ ਇੱਕ ਹੋਰ ਪਾ ਆਪਾਂ ਤਾਂ ਪਿੰਡਾਂ ਵਾਲਿਆਂ ਨਾ ਦੇਸੀਆਂ ਆਪਾਂ ਦਾ ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ ਦੂਜਾ ਨੇ ਉਹ ਤੀਜਾ ਕਰਨ ਲਗੇ ਲੀਡਰਾਂ ਦੇ ਚ ਵਾਕਿਆ ਇਹਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ ਇਹਦਾ ਜੇ ਸੱਤਾ ਚ ਨੇ ਤਾਂ ਠੀਕ ਨੇ ਨਹੀਂ ਤੇ ਇਹਨਾਂ ਨੂੰ ਅੱਖ ਨਹੀਂ ਆਉਂਦਾ ਇੱਕ ਦੂਜੇ ਚ ਚਬਾ ਦੇ ਫਿਰਦੇ ਰਹਿੰਦੇ ਨੇ ਕਦੇ ਕੰਮ ਕੀਤਾ ਤਾਂ ਐ ਨਹੀਂ ਜੀ ਸੋਨੇ ਦਾ ਚਮਚਾ ਮੂੰਹ ਚ ਲੈ ਕੇ ਜੰਮੇ ਆ ਜੀ ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਉਹੀ ਸਰਦਾਰੀਆਂ ਜਾਂ ਜਨ ਨਜ਼ਰ ਕਰਾਉਣੇ ਸੀ ਕਰਾ ਗਏ ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ ਖਜ਼ਾਨਾ ਸਾਡੇ ਕੋਲੇ ਹੈ ਤੇ ਮੂਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲੈਂਟ ਖਰੀਦ ਰਹੇ ਆ ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ ਤਾਈਓ ਹਸਪਤਾਲਾਂ 'ਚ ਕਾਇਆਪਾਲ ਟੈਕਸ ਦੇ ਮਸ਼ੀਨਾਂ ਐ ਮਾਰੇ ਮਸ਼ੀਨਾਂ ਲੱਗ ਰਹੀਆਂ ਨੇ ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ ਰਾਹ ਚ ਇਧਰ ਉਧਰ ਹੀ ਰਹਿ ਜਾਂਦੇ ਸੀ ਉਦ ਤੱਕ ਨਹੀਂ ਪਹੁੰਚਦੇ ਸੀ ਅਸੀਂ ਹੁਣ ਇਧਰੋਂ ਲਿਆਉਨੇ ਆ ਇਧਰ ਛੱਡ ਦਿੰਨੇ ਆ ਹੋ ਸਾਡੇ ਕੋ ਕੰਮ ਹੀ ਨਹੀਂ ਆ